ਆਪਾਂ ਬੰਦੇ ਨੂੰ ਹਟਾਈ ਜਾਣਾ, ਹਟਾਈ ਜਾਣਾ, ਬੰਦੇ ਨੇ ਨਾ ਹਟਣਾ ਵੀ ਜਦੋਂ।
2 ਕੁ ਦਿਨ ਪਹਿਲਾਂ ਅਨਮੋਲ ਗਿੱਲ ਅਤੇ meku Dhillon ਦਾ ਵਿਆਹ ਹੋਇਆ ਹੈ, ਜਿੱਥੇ ਕਿ ਮਸ਼ਹੂਰ ਕਪਲ Gurjass couple ਵੀ ਪਹੁੰਚੇ ਸਨ ਅਤੇ ਉੱਥੇ ਹੀ Gurjass couple ਦੇ ਵੱਲੋਂ meku Dhillon ਦੇ ਵਿਆਹ ਦੇ ਵਲੌਗ ਸ਼ੇਅਰ ਕੀਤੇ ਗਏ ਅਤੇ meku Dhillon ਦੇ ਵਿਆਹ ਦੀਆਂ YouTube ਦੇ ਉੱਪਰ ਕਈ ਵੀਡੀਓਜ਼ ਪਾਈਆਂ ਗਈਆਂ। ਪਰ meku Dhillon ਨੇ ਇਹਨਾਂ ਨੂੰ ਵਲੌਗ ਪਾਉਣ ਤੋਂ ਇਨਕਾਰ ਕੀਤਾ ਸੀ, ਕਿਉਂਕਿ ਇਹਨਾਂ ਦੇ ਬਹੁਤ ਸਾਰੇ ਰਿਸ਼ਤੇਦਾਰ ਕਹਿ ਰਹੇ ਸਨ ਕਿ ਅਸੀਂ ਵਲੌਗਾਂ ਦੇ ਵਿੱਚ ਨਹੀਂ ਆਉਣਾ ਚਾਹੁੰਦੇ ਅਤੇ ਕੋਈ ਵੀ ਸਾਡੀ ਵੀਡੀਓ ਨਾ ਬਣਾਵੇ। ਇਸੇ ਤਰ੍ਹਾਂ meku Dhillon ਨੇ Gurjass couple ਨੂੰ ਵਲੌਗ ਬਣਾਉਣ ਤੋਂ ਰੋਕਿਆ ਸੀ, ਪਰ ਇਹ ਨਹੀਂ ਰੁਕੇ, ਜਿਸ ਤੋਂ ਬਾਅਦ meku Dhillon ਕਾਫੀ ਗੁੱਸੇ ਦੇ ਵਿੱਚ ਲਾਈਵ ਆ ਕੇ ਇਹਨਾਂ ਨੂੰ ਕਾਫੀ ਕੁਝ ਬੋਲੀ ਸੀ ਅਤੇ ਹੁਣ Gurjass couple ਨੇ ਵੀ ਸਨੈਪਚੈਟ ਦੇ ਉੱਪਰ ਸਟੋਰੀਆਂ ਸ਼ੇਅਰ ਕਰਦੇ ਹੋਏ ਕਿਹਾ ਹੈ ਕਿ ਸਾਨੂੰ ਮਾੜਾ ਬੋਲਣ ਵਾਲਿਆਂ ਦੇ ਖਿਲਾਫ ਬੋਲਣ ਦੀ ਜ਼ਰੂਰਤ ਨਹੀਂ ਪੈਂਦੀ, ਸਾਨੂੰ ਚਾਹਣ ਵਾਲੇ ਆਪੇ ਜਵਾਬ ਦੇ ਦਿੰਦੇ ਨੇ ਅਤੇ ਨਾਲ ਹੀ ਕਿਹਾ ਹੈ ਕਿ ਰੱਬ ਸਾਡੇ ਨਾਲ ਹੈ, ਜੋ ਵੀ ਸਹੀ ਹੈ, ਜੋ ਵੀ ਗਲਤ ਹੈ, ਉਹ ਆਪੇ ਦੇਖ ਲਵੇਗਾ।
ਸਾਨੂੰ ਬੋਲਣ ਦੀ ਜ਼ਰੂਰਤ ਨਹੀਂ ਪੈਂਦੀ, ਸਾਡੇ ਨਾਲ ਇੰਨਾ ਜ਼ਿਆਦਾ ਪਿਆਰ ਕਰਦੇ ਤੁਸੀਂ ਸਾਰੇ ਜਾਣੇ, ਆਪ ਹੀ ਜਵਾਬ ਦੇ ਦਿੰਦੇ ਹੁੰਦੇ ਆ। ਕੋਈ ਗੱਲ ਨਹੀਂ, ਰੱਬ ਸਾਡੇ ਕੋਲ ਹੈ। ਕਿਸੇ ਨੂੰ ਜੋ ਵੀ ਤੁਹਾਨੂੰ ਗਲਤ ਕਹਿ ਰਿਹਾ, ਬੋਲੀ ਜਾਣ ਦਿਓ, ਕੋਈ ਗੱਲ ਨਹੀਂ, ਬਾਬਾ ਜੀ ਸਾਰਾ ਕੁਝ ਦੇਖਦੇ ਆ।
ਬਾਕੀ ਦੋਸਤੋ, ਤੁਸੀਂ ਕਹਿਣਾ ਚਾਹੋਗੇ ਇਹਨਾਂ ਦੇ ਬਾਰੇ? ਤੁਹਾਨੂੰ ਕੌਣ ਇਹਨਾਂ ਦੇ ਵਿੱਚੋਂ ਗਲਤ ਲੱਗਦਾ ਹੈ ਤੇ ਕੌਣ ਸਹੀ ਲੱਗਦਾ ਹੈ? ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੇਣਾ ਅਤੇ ਜੀ ਹੋਰ ਲੇਟੈਸਟ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ।